ਪਿੰਡ ਕਾਉਂਕੇ ਕਲਾਂ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਬਾਬਾ ਰੋਡੂ ਜੀ ਦਾ ਮੇਲਾ ਚੱਲ ਰਿਹਾ ਸੀ ਪੰਜ ਤੋਂ ਛੇ ਤਰੀਕ ਦਾ। ਇਹ ਛੇ ਤਰੀਕ ਦੀ ਵੀਡੀਓ ਹੈ ਜੀ। ਅਤੇ ਕਾਉਂਕੇ ਕਲਾਂ ਦੇ ਨੌਜਵਾਨਾਂ ਵੱਲੋਂ, ਸੰਗਤਾਂ ਵੱਲੋਂ, ਐਨ ਆਰ I ਵੀਰਾਂ ਵੱਲੋਂ, ਪੰਚਾਇਤ ਵੱਲੋਂ ਵੱਖ ਵੱਖ ਥਾਵਾਂ ਦੇ ਉੱਤੇ, ਵੱਖ ਵੱਖ ਚੌਂਕਾਂ ਦੇ ਵਿੱਚ ਪ੍ਰਸ਼ਾਦੇ ਪਾਣੀ ਦਾ, ਪਕੌੜਿਆਂ ਦਾ ਪ੍ਰਬੰਧ ਕੀਤਾ ਗਿਆ। ਅਤੇ ਇਸੇ ਤਰ੍ਹਾਂ ਹੀ ਡਾਂਗੀਆਂ ਵਾਲੇ ਅੱਡੇ ਦੇ ਕੋਲ ਨੌਜਵਾਨਾਂ ਵੱਲੋਂ ਪ੍ਰਬੰਧ ਕੀਤਾ ਗਿਆ, ਐਨ ਆਰ I ਵੀਰਾਂ ਦੇ ਸਹਿਯੋਗ ਨਾਲ, ਪਿੰਡ ਦੇ ਸਹਿਯੋਗ ਨਾਲ ਅਤੇ ਪੰਚਾਇਤ ਦੇ ਸਹਿਯੋਗ ਨਾਲ ਪਕੌੜਿਆਂ ਦਾ ਪ੍ਰਬੰਧ ਕੀਤਾ ਗਿਆ। ਅਤੇ ਇਹ ਹਰ ਸਾਲ ਡਾਂਗੀਆਂ ਵਾਲੇ ਅੱਡੇ ਦੇ ਕੋਲ ਹੀ ਜਾਣੀ ਪਕੌੜਿਆਂ ਦਾ ਲੰਗਰ ਲਾਉਂਦੇ ਆ। ਅਤੇ ਬਾਕੀ ਦੀ ਗੱਲਬਾਤ ਇਉਂ ਆ ਵੀ ਬਾਕੀ ਤੁਸੀਂ ਦੇਖੋ ਝਲਕੀਆਂ ਵੀ ਕਿਵੇਂ ਆ, ਨੱਚਦੇ ਟੱਪਦੇ ਹੈ ਨਾ। ਵੀ ਕਈ ਵਾਰ ਜਦੋਂ ਜ਼ਿਆਦਾ ਬੰਦਾ, ਇੱਕ ਤਾਂ ਦੇਖੋ ਪ੍ਰਸ਼ਾਦ ਹੁੰਦਾ, ਪ੍ਰਸ਼ਾਦ ਹੁੰਦਾ ਥੋੜ੍ਹਾ ਜਿਹਾ, ਆਪਾਂ ਨੂੰ ਪਤਾ ਹੀ ਹੈ ਪ੍ਰਸ਼ਾਦ, ਜਿਵੇਂ ਆਪਾਂ ਗੁਰੂ ਘਰਾਂ 'ਚ ਪ੍ਰਸ਼ਾਦ ਲੈਂਦੇ ਹਾਂ, ਉੱਦਾਂ ਹੀ ਇਹ ਵੀ ਪ੍ਰਸ਼ਾਦ ਆ ਜੀ ਇੱਕ, ਜਿਵੇਂ ਆਪਾਂ ਦੇਖ ਲੈਂਦੇ ਹਾਂ ਸ਼ਰਾਬ ਦਾ ਵੀ ਪ੍ਰਸ਼ਾਦ ਆ ਨਾ। ਜਦ ਪ੍ਰਸ਼ਾਦ ਲੈਂਦੇ ਹਾਂ ਤਾਂ ਫਿਰ ਇਹ ਪ੍ਰਸ਼ਾਦ ਦੀ ਤਰ੍ਹਾਂ ਹੀ ਯਾਨੀ ਕਿ ਸਿਹਤ ਨੂੰ ਲੱਗਦੀ ਆ ਨਾ। ਅਤੇ ਜੇ ਆਪਾਂ ਪ੍ਰਸ਼ਾਦ ਭੁੱਲ ਕੇ ਸ਼ਰਾਬ ਵੱਲ ਨੂੰ ਹੋ ਜਾਈਏ ਤਾਂ ਫਿਰ ਇਹ ਸਾਨੂੰ ਸਮਝ ਲਓ ਵੀ ਪ੍ਰਸ਼ਾ ਪ੍ਰਸ਼ਾਦ ਨਹੀਂ, ਫਿਰ ਇਹ ਸ਼ਰਾਬ ਆ, ਯਾਨੀ ਕਿ ਫਿਰ ਇਹ ਕੋਈ ਨਾ ਕੋਈ ਜਾਨੀ ਮਾਲ ਨੁਕਸਾਨ ਕਰਦੀ ਹੈ। ਆਹ ਹੁਣ ਦੇਖੋ ਵੀ ਸਰੂਰ ਵੀ ਕਹਿ ਦਈਏ ਮੇਲੇ ਦਾ ਅਤੇ ਆਨੰਦ ਵੀ ਆ। ਅਤੇ ਕਈ ਵੀਰ ਭਰਾਵਾਂ ਨੇ ਥੋੜ੍ਹੇ ਜਿਹੇ ਜ਼ਿਆਦਾ ਵੀ ਯਾਨੀ ਕਿ ਪ੍ਰਸ਼ਾਦ ਤੋਂ ਜ਼ਿਆਦਾ ਓਵਰ ਹੋ ਕੇ ਵੀ ਦਾਰੂ ਪੀਤੀ ਹੋਈ ਆ। ਦੇਖੋ ਕਿਵੇਂ ਨੱਚਦੇ ਆ। ਕਿ ਗੁਰੂ ਸਰ ਦੇ ਮੁੰਡਿਆਂ ਨੇ ਸਾਰੇ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ, ਪੰਚਾਇਤ ਨਾਲ, ਸਾਰੇ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ, ਐਨ ਆਰ I ਵੀਰਾਂ ਦੇ ਨਾਲ ਵੀ ਰਲ ਮਿਲ ਕੇ ਫਰੂਟ ਚਾਟ ਦਾ ਲੰਗਰ ਇਸ ਸਾਲ ਵੀ ਲਾਇਆ, ਅੱਗੇ ਵੀ ਲਾਉਂਦੇ ਆ ਅਤੇ ਇਸ ਸਾਲ ਫੇਰ ਲਗਾਇਆ ਗਿਆ ਅਤੇ ਨਾਲ ਪਾਣੀ ਵਗੈਰਾ ਦਾ ਪ੍ਰਬੰਧ ਵੀ ਕੀਤਾ ਗਿਆ ਸੀ। ਬਾਕੀ ਪੱਖਿਆਂ ਦਾ ਪ੍ਰਬੰਧ ਨਾਲ ਹੋਰਾਂ ਸੰਗਤਾਂ ਵੱਲੋਂ ਵੀ ਕੀਤਾ ਗਿਆ। ਬਾਕੀ ਇਉਂ ਦੇਖ ਲਓ ਵੀ ਦੇਖ ਲਓ ਆਪਾਂ ਤਾਂ ਜਿਵੇਂ ਕਹਿ ਦਈਏ ਵੀ ਸ਼ਰਾਬ ਤਾਂ ਬੰਦਾ ਡੇਲੀ ਬੰਦਾ ਪੀਂਦਾ ਹੀ ਪੀਂਦਾ ਹੈ ਨਾ। ਕਈ ਬੰਦੇ ਜ਼ਿਆਦਾ ਪੀਂਦੇ ਆ, ਕਈ ਬੰਦੇ ਥੋੜ੍ਹੇ ਪੀਂਦੇ ਆ, ਪਰ ਇੱਦਾਂ ਪੀ ਕੇ ਇੱਦਾਂ ਨਹੀਂ ਬੰਦਾ ਡੇਲੀ ਕਰਦਾ ਹੈ ਨਾ। ਪਰ ਇਹ ਚੀਜ਼ ਦੇਖੀ ਜਾਵੇ ਬਾਬਾ ਜੀ ਇੰਨੀ ਜਾਂਦਾ ਸਰੂਰ ਇੰਨਾ ਕੁ ਜ਼ਿਆਦਾ ਹੋ ਜਾਂਦਾ ਵਾ ਮਨ ਦੇ ਵਿੱਚ, ਸਰੀਰ ਦੇ ਵਿੱਚ ਕਿ ਵੀ ਨੱਚਣ ਟੱਪਣ ਨੂੰ ਬੰਦੇ ਦਾ ਜਰੀ ਜੀਅ ਕਰਦਾ ਹੈ ਨਾ। ਬਾਕੀ ਆਹ ਆਪਣੇ ਪਿੰਡ ਦੇ ਆ ਗਏ ਨੌਜਵਾਨ ਮੁੰਡੇ, ਜਿਨ੍ਹਾਂ ਨੇ ਸੰਗਤ ਦੇ ਨਾਲ ਰਲ ਕੇ, ਪਿੰਡ ਦੇ ਨਾਲ ਰਲ ਕੇ, ਨੌਜਵਾਨਾਂ ਐਨ ਆਰ I ਵੀਰਾਂ ਦੇ ਸਹਿਯੋਗ ਨਾਲ ਅਤੇ ਪੰਚਾਇਤ ਦੇ ਸਹਿਯੋਗ ਨਾਲ ਫਰੂਟ ਚਾਟ ਦਾ ਪ੍ਰਬੰਧ ਕੀਤਾ। ਬਾਕੀ ਅੰਦਰੋਂ ਬਾਬੇ ਦੀ ਜਗ੍ਹਾ ਦੇਖੋ ਕਿੰਨੀ ਜ਼ਿਆਦਾ ਸੋਹਣੀ ਬਣੀ ਹੋਈ ਹੈ, ਬਾਬਾ ਜੀ ਦੀ ਸਰੂਪ ਬਾਬਾ ਜੀ ਦੇ, ਠੀਕ ਹੈ ਜੀ। ਅਤੇ ਇੱਥੇ ਮੇਨ ਸਥਾਨ ਆ ਜੀ ਇਹ, ਇੱਥੇ ਅੰਦਰੋਂ ਜਾਣੀ ਕਿ ਸ਼ਰਾਬ ਚੜ੍ਹਾਈ ਜਾਂਦੀ ਆ, ਭੋਗ ਲਵਾਏ ਜਾਂਦੇ ਆ, ਫਿਰ ਬਾਹਰ ਜਾ ਕੇ ਸੰਗਤ ਦੇ ਵਿੱਚ ਵਰਤਾਏ ਜਾਂਦੀ ਆ। ਉੱਦਾਂ ਵੀ ਡੇਲੀ ਸ਼ਾਮ ਨੂੰ ਪੰਜ ਕੁ ਵਜੇ ਤੋਂ ਬਾਅਦ, ਸਾਢੇ ਕੁ ਪੰਜ ਵਜੇ ਤੋਂ ਬਾਅਦ ਸਾਈਡ 'ਤੇ ਇੱਕ ਇੱਕ ਜਗ੍ਹਾ ਬਣੀ ਹੋਈ ਹੈ ਜੀ, ਸਾਈਡ ਦੇ ਉੱਤੇ ਜਾਣੀ ਕਿ ਮੈਦਾਨ ਬਣਿਆ ਹੋਇਆ, ਉੱਥੇ ਸ਼ਰਾਬ ਡੇਲੀ ਪਤਾਈ ਜਾਂਦੀ ਹੈ।
ਬਾਕੀ ਐਂ ਵੀ ਜਗ੍ਹਾ ਡਾਂਗੀਆਂ ਅੱਡੇ ਦੇ ਵਿੱਚ ਬਣੀ ਹੋਈ ਆ, ਪਿੰਡ ਕਾਉਂਕੇ ਕਲਾਂ, ਦੋ ਰਸਤੇ ਆ ਜਾਂਦੇ ਆ ਇਹਨੂੰ, ਬਹੁਤ ਵਧੀਆ ਜਗ੍ਹਾ ਬਣੀ ਹੋਈ ਆ। ਅਤੇ ਕਈ ਆਪ ਜਾਨੀ ਮਾਨੀ ਨੁਕਸਾਨ ਵੀ ਕਰ ਲੈਂਦੇ ਆ ਜਦੋਂ ਪ੍ਰਸ਼ਾਦ ਨੂੰ ਫਿਰ ਜ਼ਿਆਦਾ ਲੋੜ ਤੋਂ ਜ਼ਿਆਦਾ ਲੈ ਲੈਂਦੇ ਆ ਪ੍ਰਸ਼ਾਦ ਨੂੰ ਆਪਾਂ ਨਾ, ਫਿਰ ਉਹ ਸ਼ਰਾਬ ਦੇ ਵਿੱਚ ਤਬਦੀਲ ਹੋ ਜਾਂਦੀ ਅਤੇ ਫਿਰ ਜਾਣੀ ਕਿ ਵੀ ਲੜਾਈ ਝਗੜੇ ਵੀ ਹੁੰਦੇ ਆ। ਅਤੇ ਬਾਕੀ ਆਹ ਦੇਖ ਲਓ ਵੀ ਗਾਉਣ ਵਜਾਉਣ ਲੱਗਾ ਹੋਇਆ ਅਤੇ ਐਨ ਸੰਗਤ ਜਿਹੜੀ ਪੂਰੀ ਮਸਤ ਹੋਈ ਫਿਰਦੀ ਆ ਅਤੇ ਕੋਈ ਫਿਕਰ ਨਹੀਂ ਵੀ ਸੱਟ ਫੇਟ ਵੱਜੂ ਜਾਂ ਹੈ ਨਾ ਕੁਛ ਹੋਰ ਹੋ ਜੂ ਜਾਂ ਵੀ ਟੈਂਟ ਡਿੱਗ ਪਊ। ਤਾਂ ਇੱਧਰੋਂ ਆਹ ਦੇਖ ਲਓ, ਇਹਨਾਂ ਦੇ ਵਿੱਚੋਂ ਆਪਾਂ ਇਹ ਨਹੀਂ ਕਹਿੰਦੇ ਵੀ ਮਾੜੇ ਆ ਸਾਰੇ, ਇਹਨਾਂ 'ਚ ਕਈ ਬੰਦੇ ਮਾੜੇ ਆ, ਜਿਵੇਂ ਆਹ ਫਿਰਦੇ ਆ, ਜਿਵੇਂ ਆਹ ਦੇਖੋ ਹੁਣ ਇਹਨਾਂ ਦੀ ਵੀ ਦੇਗ ਲਈ ਹੋਈ ਆ। ਉੱਦਾਂ ਤਾਂ ਇਹ ਘਰਾਂ ਦੇ ਵਿੱਚ ਜਾ ਕੇ ਸ਼ਿੰਗਾਰ ਕਰਦੇ ਆ ਨਾ, ਲੋਕਾਂ ਦਾ ਭਲਾ ਕਰਦੇ ਆ ਆਹ ਬਾਬੇ ਆ ਜਿਹੜੇ ਹੈ ਨਾ। ਅਤੇ ਬਾਕੀ ਮਾਫ ਕਰਿਓ, ਇਹਨਾਂ ਦੇ ਵਿੱਚੋਂ ਜਾਣੀ ਕਿ ਮੰਨ ਕੇ ਚੱਲੋ ਵੀ ਪੰਜਾਹ ਪਰਸੈਂਟ ਜਾਂ ਸੱਠ ਪਰਸੈਂਟ ਲੋਕ ਹੀ ਸਹੀ ਆ ਬਾਬੇ ਇਹਨਾਂ ਦੇ ਵਿੱਚੋਂ, ਆਪਾਂ ਨੂੰ ਜਿਹੜੀ ਪਰਖ ਹੈ ਨਹੀਂ ਇਹਨਾਂ ਦੀ। ਅਤੇ ਹੁਣ ਆਹ ਦੇਖ ਲਓ, ਹੁਣ ਉਹਦਾ ਭਖਵੇਂ ਕੱਪੜੇ ਪਾਏ ਹੋਏ ਇਹਨਾਂ ਦੇ, ਅਤੇ ਲੋਕਾਂ ਦੇ ਘਰਾਂ ਦੇ ਵਿੱਚ ਜਾਂਦੇ ਆ ਜਦੋਂ ਆਪਣੇ ਪਰ ਪਿੰਡਾਂ ਵਿੱਚ ਘਰਾਂ 'ਚ ਆਉਂਦੇ ਆ ਜਦੋਂ ਆਪਣੇ, ਮਤਲਬ ਇਹ ਆ ਵੀ ਆਪਾਂ ਇਹਨਾਂ ਨੂੰ ਹੱਥ ਵੀ ਦਿਖਾਉਂਦੇ ਹਾਂ ਅਤੇ ਕਹਿ ਦਿੰਦੇ ਆ ਜੀ ਮੱਥੇ ਦੀਆਂ ਲਕੀਰਾਂ ਵੀ ਆਪਾਂ ਇਹਨਾਂ ਨੂੰ ਦਿਖਾਉਂਦੇ ਹਾਂ ਨਾ। ਪਰ ਹੁਣ ਤੁਸੀਂ ਦੇਖ ਲਓ ਤੁਹਾਡੇ ਸਾਹਮਣੇ ਆ, ਕੁਛ ਕੁ ਇਹਨਾਂ ਦੇ ਵਿੱਚ ਇਸ ਤਰ੍ਹਾਂ ਦੇ ਵੀ ਅੰਸ਼ ਸ਼ਰਾਰਤੀ ਅਨਸਰ ਵੀ ਵਿੱਚ ਹੁੰਦੇ ਆ। ਕਿ ਡਰੰਮਾਂ ਦੇ ਵਿੱਚ ਦੇਖੋ ਇੱਦਾਂ ਜਿਹੜੇ ਵੀਰ ਭਰਾ ਸ਼ਰਾਬ ਲੈ ਕੇ ਆਉਂਦੇ, ਪੇਟੀਆਂ ਦੀਆਂ ਪੇਟੀਆਂ ਬੋਤਲਾਂ ਲੈ ਕੇ ਆਉਂਦੇ ਆ, ਉੱਥੇ ਡਰੰਮ ਦੇ ਵਿੱਚ ਇੱਕ ਥਾਂ 'ਤੇ ਭੋਗ ਲਵਾ ਕੇ ਫਿਰ ਅਗਾਂਹ ਵਾਪਸ ਕਰ ਦਿੱਤੀ ਜਾਂਦੀ ਹੈ ਅਤੇ ਬਾਕੀ ਬਾਹਰਲੀ ਸਾਈਡ ਰੱਖ ਕੇ ਸੰਗਤ ਦੇ ਵਿੱਚ ਵਰਤਾ ਦਿੰਦੇ ਆ। ਆਹ ਦੇਖੋ ਹੁਣ ਕੀ ਮਸਤ ਹੋਇਆ ਫਿਰਦੇ ਕਿੰਨੇ ਆਹ ਪਿੰਡਾਂ ਦੇ ਵਿੱਚ ਜਾਂਦੇ ਨਾ ਮੰਗਣ ਇਹ, ਅਤੇ ਹੱਥ ਵਗੈਰਾ ਆਪਾਂ ਆਪਾਂ ਦਿਖਾ ਦਿੰਦੇ ਹਾਂ ਹੈ ਨਾ। ਉਹ ਚੀਜ਼ ਦੇਖ ਲਓ ਹੁਣ ਇਹਨਾਂ ਦੀ ਵੀ ਹੁਣ ਦੇਗ ਲਈ ਹੋਈ ਆ ਹੁਣ ਇਹਨਾਂ ਨੇ, ਅਤੇ ਪਰ ਮੇਰੇ ਹਿਸਾਬ ਨਾਲ ਇਹਨਾਂ ਨੇ ਵੀ ਲੋੜ ਤੋਂ ਜ਼ਿਆਦਾ ਲਈ ਹੋਈ ਆ, ਜਾਣੀ ਕਿ ਹੁਣ ਇਹ ਸ਼ਰਾਬ ਦੇ ਵਿੱਚ ਇਹਨਾਂ ਦੀ ਤਬਦੀਲ ਹੋਇਆ ਹੋਇਆ, ਨੱਚੀ ਟੱਪਦੇ ਆ। ਮੈਂ ਉੱਦਾਂ ਨਹੀਂ ਕਹਿੰਦਾ ਵੀ ਮਾੜਾ ਵਾ, ਜਾਓ ਆਪਾਂ ਅਸੀਂ ਵੀ ਜਾਂਦੇ ਹਾਂ, ਸਾਰੀ ਸੰਗਤ ਸਾਰੀ ਦੁਨੀਆ ਹੀ ਇੱਥੇ ਆਉਂਦੀ ਆ, ਮੱਥਾ ਟੇਕਦੀ ਆ। ਮੱਥਾ ਟੇਕੋ, ਪਹਿਲਾ ਫਰਜ਼ ਬਣਦਾ ਆਪਣਾ ਮੱਥਾ ਟੇਕਣ ਦਾ, ਫਿਰ ਉਹ ਤੋਂ ਬਾਅਦ 'ਚ ਓਨੀ ਕੁ ਚੀਜ਼ ਲਓ ਜਿੰਨੀ ਕੁ ਆਪਾਂ ਨੂੰ ਸੋਹੰਦੀ ਹੈ, ਜਾਣੀ ਕਿ ਪ੍ਰਸ਼ਾਦ ਜਿੰਨਾ ਕੁ ਸੋਹੰਦਾ। ਫਿਰ ਮੁੜ ਕੇ ਜੇ ਆਪਾਂ ਜ਼ਿਆਦਾ ਲੈ ਲੈਂਦੇ ਹਾਂ, ਫਿਰ ਮੁੜ ਕੇ ਬਾਈ ਜਾਨੀ ਮਾਨੀ ਨੁਕਸਾਨ ਵੀ ਹੁੰਦਾ। ਜਿਵੇਂ ਹੁਣ ਆਹ ਭਖਵੇਂ ਕੱਪੜੇ ਪਾਏ ਹੋਏ ਆ ਬਾਬਾ ਜੀ ਦੇ, ਇਹਨਾਂ ਦੇ ਬਾਬੇ ਆ ਇਹ ਹੈ ਨਾ, ਆਪਾਂ ਮੱਥੇ ਦਿਖਾਉਂਦੇ ਹਾਂ ਇਹਨਾਂ ਨੂੰ, ਹੱਥ ਵੀ ਲਕੀਰਾਂ ਦਿਖਾਉਂਦੇ ਹਾਂ। ਹੁਣ ਇਹ ਕੀ ਕੀ ਲਕੀਰਾਂ ਦੇਖਣਗੇ ਦੱਸੋ ਯਾਰ। ਹੁਣ ਜਿਹੜੇ ਅਸਲੀ ਬਾਬੇ ਆ ਨਾ, ਉਹ ਇਹਨਾਂ ਦੇ ਕਰਕੇ ਹੀ ਬਦਨਾਮ ਹੋ ਜਾਂਦੇ ਨੇ, ਜਿਹੜੇ ਆ ਤੁਹਾਨੂੰ ਆਪਾਂ ਪਹਿਲਾਂ ਵਿੱਚ ਦਿਖਾ ਚੁੱਕੇ ਹਾਂ। ਬਾਕੀ ਆਹ ਦੇਖ ਲਓ ਵੀਰ ਭਰਾ ਸਾਰੇ, ਮੈਂ ਪਹਿਲਾਂ ਵੀ ਗੱਲ ਕਰਦਾ ਸੀ ਵੀ ਸ਼ਰਾਬ ਤਾਂ ਲੋਕ ਆਖਦੇ ਡੇਲੀ ਆਪਾਂ ਪੀਂਦੇ ਹੀ ਪੀਂਦੇ ਹਾਂ, ਸਾਰੇ ਬੰਦੇ ਹੀ ਪੀਂਦੇ ਆ ਤਕਰੀਬਨ ਤਕਰੀਬਨ, ਕੋਈ ਬੰਦਾ ਹੀ ਹੁੰਦਾ ਜਿਹੜਾ ਨਹੀਂ ਪੀਂਦਾ ਹੈ ਨਾ। ਦਸਾਂ 'ਚੋਂ ਸੱਤ ਬੰਦੇ ਆ ਜਿਹੜੇ ਦ- ਸ਼ਰਾਬ ਮੇਰੇ ਹਿਸਾਬ ਨਾਲ ਪੀਂਦੇ ਹੀ ਪੀਂਦੇ ਆ, ਤਿੰਨ ਬੰਦੇ ਇਹੋ ਜਿਹੇ ਜਿਹੜੇ ਨਹੀਂ ਪੀਂਦੇ ਹੋਣੇ ਹੈ ਨਾ। ਅਤੇ ਬਾਕੀ ਉਹ ਦੇਖ ਲਓ ਨੱਚਦੇ ਟੱਪਦੇ ਆ ਨਾ, ਬਾਬਾ ਜੀ ਦਾ ਸਰੂਰ ਹੀ ਇੰਨਾ ਕੁ ਜ਼ਿਆਦਾ ਆ, ਮੇਲੇ ਆ ਜਾਣੀ ਇਹ ਲਓ ਸਾਰਾ ਕੁਛ ਇਹ ਹੁੰਦਾ ਹੈ ਨਾ। ਨਹੀਂ ਉੱਦਾਂ ਬੰਦੇ ਡੇਲੀ ਸ਼ਰਾਬ ਪੀਂਦੇ ਆ, ਕਈ ਬੰਦੇ ਸਵੇਰ ਤੋਂ ਵੀ ਲੈ ਲੈ ਕੇ ਪੀਂਦੇ ਆ, ਫਿਰ ਵੀ ਨੱਚਦੇ ਟੱਪਦੇ ਜਮਾਂ ਹੀ ਨਹੀਂ ਹੁੰਦੇ ਨਾ ਇਹ। ਅਤੇ ਅੱਜ ਦੇਖ ਲਓ ਬਾਬਾ ਜੀ ਦਾ ਸਰੂਰ ਹੀ ਇੰਨਾ ਕੁ ਜ਼ਿਆਦਾ ਮੇਲੇ ਦਾ, ਬਾਬਾ ਬਾਬਾ ਰੋਡੂ ਜੀ ਦੇ ਮੇਲੇ ਦਾ, ਕਿ ਵੀ ਕਿਆ ਬਾਤਾਂ ਹੀ ਆ। ਦੇਖੋ ਨੱਚਣ ਟੱਪਣ ਨੂੰ ਐਨ ਕਿਆ ਸੀਨ, ਕਿਆ ਬਾਤਾਂ, ਘੈਂਟ ਗੱਲਬਾਤ ਹੋਈ ਪਈ ਹੈ ਨਾ। ਐ ਬੀਨ ਵਜਾਈ ਫਿਰਦੇ ਦੇਖਿਆ।
ਪੂਰਾ ਕੰਮ ਚੱਕਿਆ ਹੋਇਆ। ਬਾਕੀ ਬਈ ਮੇਲੇ ਦਾ ਬਈ ਆਉਂਦਾ ਆਨੰਦ ਆ, ਜ਼ਰੂਰ ਆਇਆ ਕਰੋ ਹਰੇਕ ਸਾਲ, ਸਾਰੇ ਹੀ ਸੰਗਤਾਂ ਜ਼ਰੂਰ ਪਹੁੰਚਿਆ ਕਰੋ, ਪਰ ਉਸ ਹਿਸਾਬ ਨਾਲ ਰਿਹਾ ਕਰੋ ਵੀ ਮੇਲੇ ਦਾ ਆਨੰਦ ਵੀ ਲਿਆ ਜਾਵੇ, ਰੌਣਕ ਮੇਲਾ ਵੀ ਦੇਖਿਆ ਜਾਵੇ ਅਤੇ ਗਾਉਣ ਵਜਾਉਣ ਵੀ ਦੇਖਿਆ ਜਾਵੇ। ਹੁਣ ਆਹ ਦੇਖ ਲਓ ਯਾਰ ਕੀ ਕੁਛ ਹੁੰਦਾ ਨਾ, ਹੈ ਨਾ। ਮੇਲੇ ਦੀਆਂ ਹੁਣ ਆਪਾਂ ਝਲਕੀਆਂ ਦਿਖਾਉਣ ਲੱਗੇ ਹਾਂ ਵੀ ਸੰਗਤ ਆ ਜਿਹੜੀ ਉਹ ਇੰਨਾ ਕੁਛ ਕਰਦੀ ਆ, ਇੰਨਾ ਕੁਛ ਹੁੰਦਾ, ਇੰਨਾ ਰੌਣਕ ਮੇਲਾ ਇੱਥੇ ਲੱਗਦਾ ਵਾ। ਜ਼ਰੂਰ ਪਹੁੰਚਿਆ ਕਰੋ, ਦੇਖਿਆ ਕਰੋ ਆ ਕੇ। ਅਤੇ ਕਈ ਵੀਰ ਭਰਾਵਾਂ ਨੂੰ ਗੁੱਸਾ ਵੀ ਲੱਗੂਗਾ, ਪਰ ਬਾਈ ਬਣ ਕੇ ਹਿਸਾਬ ਸਿਰ ਨਾਲ ਠੀਕ ਰਹਿੰਦਾ ਵਾ, ਫਿਰ ਮੁੜ ਕੇ ਜਾਨੀ ਮਾਲ ਨੁਕਸਾਨ ਵੀ ਹੁੰਦਾ ਵਾ। ਆਪਾਂ ਇੱਕ ਵੀਡੀਓ ਵਿੱਚ ਪਾਈ ਨਹੀਂ ਹੈਗੀ ਕਿ ਐਕਸੀਡੈਂਟ ਵੀ ਹੋ ਗਿਆ ਸੀਗਾ ਅਤੇ ਦੇਖਿਆ ਜਾਵੇ ਜੇ ਰਾਤ ਗਰੁੱਪਾਂ ਦੇ ਵਿੱਚ ਵੀਡੀਓ ਘੁੰਮੀ ਜਾਂਦੀ ਆ, ਕਈ ਥਾਵਾਂ 'ਤੇ ਦੋ ਤਿੰਨ ਕੁ ਐਕਸੀਡੈਂਟ ਹੋ ਗਏ ਸੀ। ਇੱਕ ਐਕਸੀਡੈਂਟ ਤਾਂ ਇੱਧਰ ਹੋਇਆ ਵਾ ਲੁਧਿਆਣੇ ਏਰੀਏ ਦੇ ਵਿੱਚ ਹੀ ਹੋਇਆ, ਜਗਰਾਵਾਂ ਵਾਲੇ ਪਾਸੇ ਨੂੰ ਹੈ ਨਾ, ਅਤੇ ਸੱਟ ਫੇਟ ਵੱਜੀ ਬੰਦਿਆਂ ਦੇ ਵਿਚਾਰਿਆਂ ਦੇ ਹੈ ਨਾ। ਰਾਤ ਨੂੰ ਨੌ ਸਾਢੇ ਨੌ ਵਜੇ ਵੀਡੀਓ ਆਈ ਆ, ਗਰੁੱਪਾਂ ਦੇ ਵਿੱਚ ਘੁੰਮੀ ਆ ਸਾਡੇ ਕੋਲ, ਜਾਣੀ ਕਿ ਨੌ ਕੁ ਵਜੇ ਸਾਡੇ ਗਰੁੱਪਾਂ 'ਚ ਘੁੰਮੀ ਆ। ਅਤੇ ਹੋ ਸਕਦਾ ਪਹਿਲਾਂ ਵੱਜਿਆ ਹੋਣ ਜਾਂ ਉਸੇ ਵਕਤ ਹੀ ਵੱਜ ਕੇ ਵੀਡੀਓ ਘੁੰਮ ਗਰੁੱਪਾਂ ਦੇ ਵਿੱਚ ਘੁੰਮ ਗਈ ਹੋਵੇ, ਕਹਿ ਨਹੀਂ ਸਕਦੇ ਨਾ। ਪਰ ਬਾਈ ਬਣ ਕੇ ਸਾਰਿਆਂ ਨੂੰ ਬੇਨਤੀ ਆ ਵੀ ਓਨਾ ਕੁ ਰਿਹਾ ਕਰੋ ਵੀ ਜਿੰਨਾ ਕੁ ਆਪਾਂ ਪਿੰਡ ਪਹੁੰਚ ਸਕੀਏ, ਅਤੇ ਜਾਂ ਉਸ ਹਿਸਾਬ ਨਾਲ ਦੇ ਸਾਧਨਾਂ 'ਤੇ ਆਵੋ, ਨਾਲ ਦੇ ਬੰਦੇ ਉਹ ਜੇ ਨਾਲ ਲੈ ਕੇ ਆਓ ਇੱਕ ਦੋ ਬੰਦੇ ਜਿਹੜੇ ਵੀਰ ਭਰਾ ਸਹੀ ਰਹਿੰਦੇ ਨੇ, ਆਪਦੀ ਮੋਟਰਸਾਈਕਲ, ਗੱਡੀ, ਕਾਰ ਵਗੈਰਾ ਜੋ ਵੀ ਟਰੈਕਟਰ 'ਤੇ ਆਉਂਦੇ ਆ, ਉਹਨੂੰ ਸਹੀ ਢੰਗ ਨਾਲ ਘਰੇ ਪਹੁੰਚਾ ਦਿਆ ਕਰਨ ਹੈ ਨਾ, ਜਾਂ ਉਸ ਹਿਸਾਬ ਨਾਲ ਵੀਰ ਭਰਾ ਬਣ ਕੇ ਨਾਲ ਆਇਆ ਕਰੋ। ਜਾਨੀ ਮਾਲ ਨੁਕਸਾਨ ਹਰੇਕ ਸਾਲ ਹੁੰਦਾ ਵਾ। ਦੇਗ ਨੂੰ ਦੇਗ ਦੀ ਤਰ੍ਹਾਂ ਹੀ ਲਿਆ ਕਰੋ, ਪ੍ਰਸ਼ਾਦ ਨੂੰ ਬਾਬਾ ਰੋਡੂ ਜੀ ਦੇ ਸ਼ਰਾਬ ਨੂੰ ਪ੍ਰਸ਼ਾਦ ਨੂੰ ਉਹ ਪ੍ਰਸ਼ਾਦ ਨੂੰ ਸਿਰਫ ਸ਼ਰਾਬ ਦੇ ਵਿੱਚ ਨਾ ਬਦਲਿਆ ਕਰੋ, ਕਿਉਂਕਿ ਜੋ ਆਪਾਂ ਵਾਰ ਵਾਰ ਪੀ ਜਾਂਦੇ ਹਾਂ, ਹੋਰ ਬ੍ਰੈਂਡ ਲੈਂਦੇ ਹਾਂ, ਫਿਰ ਉਹ ਜਾਨੀ ਮਾਲ ਨੁਕਸਾਨ ਕਰਦੀ ਹੀ ਕਰਦੀ।
ਬਾਕੀ ਗੁਰੂ ਸਰ ਦੇ ਮੁੰਡਿਆਂ ਵੱਲੋਂ ਫਰੂਟ ਚਾਟ ਦੀ ਸੇਵਾ ਕੀਤੀ ਗਈ ਹੈ। ਕਟਾ ਕਹਿੰਦੇ ਕਟਾਈ ਕਰਕੇ ਉੱਥੇ ਜਾ ਕੇ ਸੰਗਤ ਦੇ ਵਿੱਚ ਵਰਤਾਇਆ ਗਿਆ। ਇਹਨਾਂ ਸਾਰੇ ਨੌਜਵਾਨਾਂ ਦਾ, ਸੇਵਾਦਾਰਾਂ ਦਾ ਤਹਿ ਦਿਲੋਂ ਧੰਨਵਾਦ, ਧੰਨਵਾਦ। ਅਤੇ ਬਾਕੀ ਕਿਹਾ ਸੁਣਿਆ ਕੁਛ ਗਲਤ ਬੋਲਿਆ ਗਿਆ ਹੋਵੇ ਤਾਂ ਮਾਫੀ ਚਾਹੁੰਦੇ ਹਾਂ। ਅਤੇ ਬਾਕੀ ਉਹ ਆ ਵੀ ਆਪਦਾ ਜਾਨੀ ਮਾਲੀ ਨੁਕਸਾਨ ਹੋਣ ਤੋਂ ਜ਼ਰੂਰ ਬਚਾਇਆ ਕਰੋ ਜੀ। ਜੋ ਇਸ ਵਾਰ ਹੋ ਗਿਆ, ਹੋ ਗਿਆ।